ਸਰ, ਸਾਰੀ ਇਹ ਘਟਨਾ ਥੋੜ੍ਹਾ ਜਿਹਾ ਇਹਦਾ ਵਿਸਤਾਰ ਦੱਸੋ, ਪਲੱਸ ਜਿਹੜੀ ਡਿਪਾਰਟਮੈਂਟ ਵੱਲੋਂ, ਅਫਸਰਾਂ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਹੈ, ਸੰਤੁਸ਼ਟੀ ਆਪਣੀ ਉਹ ਵੀ ਦੱਸਣਾ ਜੀ।
ਹਾਂ, ਅਸੀਂ ਜਦੋਂ ਬੱਚਿਆਂ ਦਾ ਹੋਇਆ ਵਾ ਕੇਸ ਕਿਡਨੈਪਿੰਗ ਦਾ, ਉਦੋਂ ਸਾਨੂੰ ਸੀਪੀ ਸਾਹਿਬ ਨੇ ਬਹੁਤ ਹੌਸਲਾ ਦਿੱਤਾ ਸੀ ਔਰ ਉਹਨਾਂ ਨੇ ਬੜੇ ਧਿਆਨ ਨਾਲ ਸਾਨੂੰ ਸੁਣਿਆ ਸੀ। ਸਾਨੂੰ ਸਿਕਿਉਰਿਟੀ ਬਾਰੇ ਵੀ ਸਾਨੂੰ ਉਹਨਾਂ ਨੇ ਇੰਸ਼ੋਰੈਂਸ ਦਿੱਤੀ ਸੀ, ਜਿਹਦੇ 'ਚ ਸੀਪੀ ਸਾਹਿਬ ਬਿਲਕੁਲ ਖਰੇ ਉਤਰੇ ਨੇ। ਉਹਨਾਂ ਨੇ ਜੋ ਆਪਣੇ ਮੁਤਾਬਕ ਜੋ ਆਪਣੀ ਚੀਜ਼ ਦੀ ਇਨਵੈਸਟੀਗੇਸ਼ਨ ਕਰਵਾ ਕੇ ਆਪਣੀ ਟੀਮ ਦੇ ਕੋਲੋਂ, ਉਸ ਤਰੀਕੇ ਨਾਲ ਉਹ ਲੜਕੇ ਫੜੇ ਗਏ ਨੇ। ਔਰ ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਬਿਆਨ ਹੀ ਦੱਸਿਆ ਸੀ ਕਿ ਇਸ ਤਰ੍ਹਾਂ ਬੰਦੂਕ ਦੀ ਨੋਕ 'ਤੇ ਉਹ ਬੱਚਿਆਂ ਨੂੰ ਲੈ ਕੇ ਗਏ ਆ ਅਤੇ ਇਸ ਤਰ੍ਹਾਂ ਕੀਤਾ, ਉਹ ਸਾਰਾ ਕੁਝ ਅੱਜ ਕਲੀਅਰ ਹੋ ਗਿਆ। ਔਰ ਉਹਦੇ ਵਿੱਚ ਉਹ ਸਾਰਾ ਕੁਝ ਮੰਨ ਗਏ ਨੇ ਕਿ ਵੀ ਅਸੀਂ ਬਿਲਕੁਲ ਇਸ ਤਰ੍ਹਾਂ ਕੀਤਾ, ਮਗਰ ਗੱਡੀ ਆਟੋਮੈਟਿਕ ਹੋਣ ਕਰਕੇ ਅਤੇ ਉਹਦੇ ਗੇਟ ਦਾ ਦੇ ਜਿਹੜੇ ਹੈਂਡਲ ਹੈ, ਉਹ ਉਹਨਾਂ ਕੋਲੋਂ ਨਹੀਂ ਖੁੱਲ੍ਹ ਸਕੇ, ਜਿਸ ਦੀ ਵਜ੍ਹਾ ਨਾਲ ਉਹ ਗੱਡੀ ਛੱਡ ਕੇ ਅਤੇ ਚਲੇ ਗਏ।
ਤੇ ਕੀ ਕਹੋਗੇ ਪੁਲਿਸ ਵੱਲੋਂ ਜਿਹੜਾ ਕੋਈ ਐਕਸ਼ਨ ਲੈ ਕੇ ਅਹ,
ਪੁਲਿਸ ਨੇ ਬਹੁਤ ਅੱਛਾ ਸਾਰਾ ਕੰਮ ਕੀਤਾ। ਸੀਪੀ ਸਾਹਿਬ ਨੇ ਵੀ, ਉਹਨਾਂ ਦੀ ਪੂਰੀ ਟੀਮ ਨੇ, ਉਹ ਬਹੁਤ ਵਧਾਈ ਦੇ ਪਾਤਰ ਹੈ ਕਿ ਸੀਪੀ ਸਾਹਿਬ ਦਾ ਤੁਸੀਂ ਪਿਛਲੇ ਕੁਛ ਟਾਈਮ ਬਾਅਦ ਅਗਰ ਦੇਖਿਆ ਜਾਵੇ ਤੇ ਸੀਪੀ ਸਾਹਿਬ ਹਰ ਕੰਮ ਨੂੰ ਨਿੱਜੀ ਕੰਮ ਲੈ ਕੇ ਤੇ ਉਹ ਕਰਦੇ ਨੇ ਔਰ ਆਏ ਗਏ ਨੂੰ ਬਿਲਕੁਲ ਸਨਮਾਨ ਵੀ ਦਿੰਦੇ ਨੇ, ਇੰਸ਼ੋਰੈਂਸ ਵੀ ਦਿੰਦੇ ਨੇ ਅਤੇ ਉਹਦੇ ਨਾਲ ਨਾਲ ਉਹ ਉਹ ਕੰਮ ਵੀ ਕਰਕੇ ਦਿੰਦੇ ਨੇ। ਇਸ ਤੋਂ ਇਹ ਪ੍ਰੂਫ ਹੁੰਦਾ ਕਿ ਸੀਪੀ ਸਾਹਿਬ ਦੇ ਜੋ ਇੰਸ਼ੋਰੈਂਸ ਹੁੰਦੀਆਂ ਨੇ ਅਤੇ ਉਹਨਾਂ ਦੀ ਟੀਮ ਵੀ ਜੋ ਕੰਮ ਕਰਦੀ ਹੈ, ਉਹ ਦਿਨ ਰਾਤ ਮਿਹਨਤ ਕਰਕੇ ਕਰਦੀ ਹੈ ਔਰ ਉਹਦੇ ਮੁਤਾਬਕ ਹੀ ਸੀਪੀ ਸਾਹਿਬ ਨੇ ਕਰਕੇ ਦਿਖਾਇਆ। ਸੀਪੀ ਸਾਹਿਬ, ਉਹਨਾਂ ਦੀ ਟੀਮ, ਸਾਰੀ ਟੀਮ, ਖੋਸਾ ਸਾਹਿਬ ਨੇ, ਏਡੀਸੀਪੀ ਸਾਹਿਬ ਨੇ, ਵਿਰਕ ਸਾਹਿਬ ਨੇ, ਅਭਿਮਨਿਊ ਸਾਹਿਬ ਨੇ,
ਰੰਧਾਵਾ ਜੀ,
ਮੈਡਮ ਐਸਐਚਓ ਨੇ ਔਰ ਸਾਰਿਆਂ ਨੇ ਬਹੁਤ ਅੱਛੀ ਸੀ ਆਈ ਸੀ ਆਈ ਏ ਦੇ ਵਿੱਚ ਜਿਹੜੇ ਰੰਧਾਵਾ ਸਾਹਿਬ ਨੇ, ਉਹਨਾਂ ਦਾ ਵੀ ਬਹੁਤ ਅੱਛਾ ਰੋਲ ਰਿਹਾ।
ਰੰਧਾਵਾ।
ਆਪ ਸਾਰੀ ਟੀਮ ਨੇ, ਜੋ ਸੀਪੀ ਸਾਹਿਬ ਨੇ ਟੀਮ ਸਿਲੈਕਟ ਕੀਤੀ ਹੋਈ ਹੈ, I think that is top. ਉਹ ਸਾਰੀ ਟੀਮ ਆਪਣੇ ਇੱਕ ਟੀਮ ਵਰਕ ਦੇ ਨਾਲ ਕੰਮ ਕਰਦੀ ਹੈ ਔਰ ਅਸੀਂ ਬਿਲਕੁਲ ਸੈਟਿਸਫਾਈਡ ਹਾਂ।
Thank
ਇਹਦੇ ਵਿੱਚ ਜੋ ਜੋ ਸੀ ਸੀਪੀ ਸਾਹਿਬ ਨੇ ਕਿਹਾ ਸੀ, ਉਹ ਸਭ ਪੂਰਾ ਕੀਤਾ।
ਬਹੁਤ
ਕੀ ਨਾਂ ਕੀ ਤੁਹਾਡਾ?
ਆਪਣਾ ਨਾਮ ਬੋਲ ਦਿਓ।
ਤੇ ਬੱਚੇ ਨਾਲ ਰਿਲੇਸ਼ਨ ਕੀ ਸੀਗੇ ਤੁਹਾਡੇ?
ਹਰਭਜਨ ਸਿੰਘ ਭਾਈ। ਬੱਚੇ ਮੇਰੇ ਪੋਤਰੇ ਆ ਜੀ।
ਹੋ
ਕੋਈ ਰੰਜਿਸ਼ ਵਗੈਰਾ ਤਾਂ ਨਹੀਂ?
ਨਹੀਂ, ਉਹ ਨਹੀਂ ਨਿਕਲੀ। ਉਹ ਉਹਨਾਂ ਨੇ ਅੱਗੇ ਗੱਡੀ ਲੈ ਕੇ ਅੱਗੇ ਸੇਲ ਕਰਨੀ ਸੀ, ਇਹ ਉਹ ਸਿਰਫ ਸਨੈਚਿੰਗ ਦਾ ਜ਼ਿਆਦਾ ਕੇਸ ਸੀ।
ਬਾਕੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਜਿਸ ਤਰ੍ਹਾਂ ਵੀ ਉਹ ਅੱਗੇ ਦੱਸਣਗੇ ਸਾਨੂੰ ਆਈ।
Thank you.
ਮਿਤੀ ਪੰਜ ਸੱਤ ਨੂੰ ਅ, ਮਦਈ ਮੁਕੱਦਮਾ ਪ੍ਰਭਜੀਤ ਸਿੰਘ ਵੱਲੋਂ ਇੱਕ ਐਫ ਆਈ ਆਰ ਰਜਿਸਟਰ ਹੋਈ ਸੀਗੀ, ਜਿਹਦਾ ਨੰਬਰ ਸੀ ਇੱਕ ਸੌ ਚੁਤਾਲੀ, ਥਾਣੇ ਰਣਜੀਤ ਐਵਨਿਊ। ਇਹ ਜਦੋਂ ਆਪਣੇ ਪਰਿਵਾਰ ਨਾਲ ਰਣਜੀਤ ਐਵਨਿਊ ਖਾਣ ਪੀਣ ਗਏ ਸੀਗੇ ਤੇ ਉਸ ਦਿਨ ਰਾਤ ਨੂੰ ਇੱਕ ਹ- ਹਾਦਸਾ ਵਾਪਰਦਾ ਹੈ ਕਿ ਇਹਨਾਂ ਦੀ ਗੱਡੀ, ਅ, ਜਿਹਦੇ ਵਿੱਚ ਇਹਨਾਂ ਦੇ ਬੇਟੇ ਸੀਗੇ, ਉਹ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਨਾਲ ਇਹਨਾਂ ਦੇ ਬੇ- ਇੱਕ ਬੇਟਾ ਗੱਡੀ ਦੇ ਵਿੱਚ ਰਹਿ ਜਾਂਦਾ ਹੈ ਤੇ ਉਹਨੂੰ ਵੀ ਨਾਲ ਲੈ ਕੇ ਚਲੇ ਗਏ ਸੀਗੇ, ਜਿਹਦੇ ਤਹਿਤ ਫਿਰ ਇੱਕ ਸੌ ਚੁਤਾਲੀ ਨੰਬਰ ਮੁਕੱਦਮਾ ਅ, ਰਜਿਸਟਰ ਹੋਇਆ ਸੀਗਾ ਤਿੰਨ ਸੌ ਤਰੇਹਠ ਤੇ ਤਿੰਨ ਸੌ ਉਨਾਸੀ ਬੀ ਟੂ ਦੇ ਤਹਿਤ। ਕੁਝ ਦੂਰ ਜਾ ਕੇ ਗੱਡੀ ਬੰਦ ਹੋ ਜਾਂਦੀ ਹੈ ਤੇ ਉਹ ਜਿਹੜੇ ਸਨੈਚਰ ਸੀਗੇ ਗੱਡੀ ਉੱਥੇ ਹੀ ਛੱਡ ਕੇ ਉਹ ਮੌਕੇ ਤੋਂ ਫਰਾਰ ਹੋ ਜਾਂਦੇ ਆ। ਇਹ ਐਫ ਆਈ ਆਰ ਰਜਿਸਟਰ ਹੋਣ ਤੋਂ ਬਾਅਦ ਥਾਣੇ ਰਣਜੀਤ ਐਵਨਿਊ ਦੀ ਪੁਲਿਸ, ਸੀ ਆਈ ਏ ਸਟਾਫ ਬੜੀ ਜ਼ੋਰ ਸ਼ੋਰ ਨਾਲ ਇੱਕ ਕੇਸ ਨੂੰ ਟਰੇਸ ਕਰਨ ਲਈ ਤੇ ਇਹਦਾ ਅਸਲ ਮੋਟਿਵ ਜਾਣਨ ਲਈ ਕੋਸ਼ਿਸ਼ ਕਰ ਰਹੇ ਸੀਗੇ ਤੇ ਪਿਛਲੇ ਦੋ ਦਿਨ ਪਹਿਲਾਂ ਇੱਕ ਬੜੀ ਵੱਡੀ ਕਾਮਯਾਬੀ ਹੱਥ ਲੱਗਦੀ ਹੈ ਕਿ ਇਹ ਮੁਕੱਦਮੇ ਦੇ ਵਿੱਚ ਪੰਜ ਦੋਸ਼ੀ, ਜਿਹੜੇ ਕਿ ਚਾਰ ਇੱਕ ਮੌਕੇ 'ਤੇ ਸੀਗੇ ਤੇ ਇੱਕ ਦੋਸ਼ੀ ਜਿਨ੍ਹਾਂ ਨੇ ਇਹਨੂੰ ਕੰਮ 'ਤੇ ਲਾਇਆ ਸੀਗਾ, ਉਹ ਆਇਡੈਂਟੀਫਾਈ ਹੁੰਦੇ ਆ ਤੇ ਇਹਨਾਂ ਵਿੱਚੋਂ ਚਾਰ ਦੋਸ਼ੀ ਜਿਨ੍ਹਾਂ ਦੇ ਨਾਮ ਹੈਗੇ ਆ ਰਮਨਦੀਪ ਸਿੰਘ, ਵਿੱਕੀ, ਪਹਿਲਾਂ ਇਹ ਦੋਸ਼ੀ ਗ੍ਰਿਫਤਾਰ ਕੀਤੇ ਜਾਂਦੇ ਆ ਜਿਹੜੇ ਕਿ ਅ, ਗੁਰਦਾਸਪੁਰ ਦੇ ਰਹਿਣ ਵਾਲੇ ਆ। ਇਹਨਾਂ ਦੇ ਅ, ਫਿਰ ਫਰਦਰ ਇਨਕਸ਼ਾਫ 'ਤੇ ਜ- ਬਾਕੀ ਦੋ ਦੋਸ਼ੀ ਚੰਦਨ ਕੁਮਾਰ ਤੇ ਪਰਮਵੀਰ ਸਿੰਘ ਉਰਫ ਨਾਨਕ, ਇਹਨਾਂ ਦੋਵਾਂ ਦੀ ਵੀ ਗ੍ਰਿਫਤਾਰੀ ਕੀਤੀ ਜਾਂਦੀ ਹੈ। ਕੁੱਲ ਮਿਲਾ ਕੇ ਚਾਰ ਦੋਸ਼ੀ ਜਿਹੜੇ ਹੈਗੇ ਗ੍ਰਿਫਤਾਰ ਕਰ ਲਏ ਗਏ ਹੈ। ਇਹਨਾਂ ਦੀ ਮੁੱਢਲੇ ਤੌਰ 'ਤੇ ਪੁੱਛਗਿੱਛ, ਚੰਗੀ ਤਰੀਕੇ ਨਾਲ ਪੁੱਛਗਿੱਛ ਕਰਨ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਪਰਮਵੀਰ ਸਿੰਘ ਉਰਫ ਨਾਨਕ ਦੇ ਕਹਿਣ 'ਤੇ ਰ- ਅ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੋਈ ਗੱਡੀ ਸੋਫਟ ਟਾਰਗੇਟ ਜਿਹਨੂੰ ਕਹਿ ਲਈਏ ਆਇਡੈਂਟੀਫਾਈ ਕਰਕੇ ਉਹਨਾਂ ਤੋਂ ਗੱਡੀ ਖੋਹਣੀ ਸੀਗੀ ਜਾਂ ਕਿਤੇ ਕੋਈ ਗੱਡੀ ਚੋਰੀ ਕਰਨੀ ਸੀਗੀ। ਇਹ ਰਣਜੀਤ ਐਵਨਿਊ ਦੇ ਵਿੱਚ ਇਹ ਘੁੰਮਦੇ ਰਹੇ ਕਾਫੀ ਚਿਰ ਤੱਕ, ਅ, ਗ- ਕਾਫੀ ਗੱਡੀਆਂ ਇਹਨਾਂ ਨੇ ਵਾਚ ਕੀਤੀ, ਬਟ ਇਹਨਾਂ ਨੂੰ ਕੋਈ ਸੋਫਟ ਟਾਰਗੇਟ ਇੱਦਾਂ ਦਾ ਨਹੀਂ ਲੱਭਿਆ। ਬਾਅਦ 'ਚ ਇਹਨਾਂ ਨੇ ਵੇਖਿਆ ਕਿ ਐਕਸ ਯੂ ਵੀ ਜਿਹੜੀ ਗੱਡੀ ਸੀਗੀ, ਇਹਦੇ ਵਿੱਚ ਦੋ ਅ, ਅ, ਬੱਚੇ ਹੀ ਨੇ ਤੇ ਇਹ ਸੋਫਟ ਟਾਰਗੇਟ ਸਮਝ ਕੇ ਇਹਨਾਂ ਨੇ ਇੱਕ ਮੁੰਡੇ ਨੂੰ ਜਿਹੜਾ ਗੱਡੀ ਚਲਾ ਰਿਹਾ ਸੀਗਾ ਪਿਸਟਲ ਵਿਖਾ ਕੇ ਥੱਲੇ ਉਤਾਰ ਲਿਆ ਤੇ ਇਹਨਾਂ ਨੂੰ ਗੱਡੀ ਓਪਰੇਟ ਕਰਨੀ ਨਹੀਂ ਆਈ, ਇਹ- ਇਹਨਾਂ ਤੋਂ ਬਾਰੀ ਵੀ ਨਹੀਂ ਖੁੱਲ੍ਹੀ ਤੇ ਇਹ ਸਾਰੇ ਸਾਰੇ ਹਬੜਾ ਦਬੜੀ ਦੇ ਵਿੱਚ ਜਦੋਂ ਪੁਲਿਸ ਇਹਨਾਂ ਦੇ ਮਗਰ ਲੱਗੀ ਤੇ ਗੱਡੀ ਲੈ ਕੇ ਉੱਥੋਂ ਮੌਕੇ 'ਤੇ ਨਾਲ ਹੀ ਅ, ਇੱਕ ਇਹਨਾਂ ਦਾ ਬੇਟਾ ਵੀ ਵਿੱਚ ਹੀ ਸੀਗਾ ਗੱਡੀ ਦੇ, ਉਹਨੂੰ ਲੈ ਕੇ ਫਰਾਰ ਹੋ ਗਏ। ਜਦੋਂ ਉੱਥੋਂ ਇਹ ਜਾਂਦੇ ਆ, ਤਕਰੀਬਨ ਤਿੰਨ ਤੋਂ ਚਾਰ ਸੌ ਮੀਟਰ ਦੂਰ ਜਾ ਕੇ ਇਹ ਗੱਡੀ ਫਿਰ ਉੱਥੇ ਮੌਕੇ 'ਤੇ ਛੱਡ ਕੇ, ਮੁੰਡੇ ਨੂੰ ਵੀ ਉੱਥੇ ਹੀ ਛੱਡ ਕੇ ਫਰਾਰ ਹੋ ਜਾਂਦੇ ਆ। ਅ, ਉਸ ਤੋਂ ਬਾਅਦ ਫਿਰ ਇਹ ਅ, ਰੇਲਵੇ ਸਟੇਸ਼ਨ ਤੋਂ ਟ੍ਰੇਨ ਫੜ ਕੇ ਵੇਰਕਾ ਤੇ ਵਾਪਸ ਆਪਣੇ ਅ, ਅ, ਗੁਰਦਾਸਪੁਰ ਚਲੇ ਜਾਂਦੇ ਆ। ਇਹ ਪੰਜ ਤਾਰੀਖ ਦਾ ਵਕੂਆ ਹੈ ਤੇ ਸਤਾਰਾਂ ਤਾਰੀਖ ਨੂੰ ਇਹ ਇੱਕ ਹੋਰ ਅਟੈਂਪਟ ਕਰਦੇ ਆ ਗੁਰਦਾਸਪੁਰ ਦੇ ਵਿੱਚ, ਇੱਕ ਵਰਨਾ ਗੱਡੀ ਖੋਹ ਕਰਦੇ ਆ, ਜਿਹਦੇ ਵਿੱਚ ਇਹ ਸਾਰੇ ਬੰਦੇ ਉੱਥੋਂ ਫੜੇ ਗਏ ਸੀਗੇ। ਤੇ ਇਹ ਆਪ ਹੁਣ ਤੱਕ ਚਲੋ ਪੁਲਿਸ ਨੇ ਚਾਰ ਬੰਦੇ ਗ੍ਰਿਫਤਾਰ ਕਰ ਲਏ ਹੈ ਤੇ ਇੱਕ ਦੀ ਭਾਲ ਜਾਰੀ ਆ।
ਤੇ ਹੱਥ ਫੜ ਲਓ ਥੋੜ੍ਹਾ ਜਿਹਾ।
ਇਹਨਾਂ ਦੇ ਚਾਰਾਂ ਦੇ ਨਾਮ ਹੈਗੇ ਆ, ਇੱਕ ਦਾ ਰਮਨ, ਦੂਜੇ ਦਾ ਵਿੱਕੀ, ਤੀਜੇ ਦਾ ਚੰਦਨ ਕੁਮਾਰ ਤੇ ਚੌਥੇ ਦਾ ਪਰਮਵੀਰ ਸਿੰਘ ਉਰਫ ਨਾਨਕ।
ਇਹ ਸਰ ਪ੍ਰੋਫੈਸ਼ਨਲ ਦੇ ਮਤਲਬ ਪਹਿਲੇ ਬੈਕਗ੍ਰਾਉਂਡ ਦਾ ਕਿਸ ਤਰ੍ਹਾਂ?
ਬੈਕਵਰਡ ਫਾਰਵਰਡ ਲਿੰਕ ਕੋਈ ਗੱਲ?
ਜਿਹੜਾ ਪਰਮਵੀਰ ਸਿੰਘ ਉਰਫ ਨਾਨਕ, ਇਹਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਹੈ। ਇਹਦੇ ਖਿਲਾਫ ਚਾਰ ਅ, ਚਾਰ ਮੁਕੱਦਮੇ ਦਰਜ ਨੇ ਤੇ ਇਹ ਗੱਡੀ ਖੋਹਣ ਵਾਲੇ ਤੇ ਸਨੈਚਰ ਹੀ ਨੇ ਬੇਸਿਕਲੀ।
ਉਮਰ ਕਿੰਨੀ ਸਾਰਿਆਂ ਦੀ?
ਇਹਨਾਂ ਦੀ ਤਕਰੀਬਨ ਪੱਚੀ ਤੋਂ ਤੀਹ ਸਾਲ ਉਮਰ ਹੈ। ਅ, ਇਨ ਇਹਦੇ ਵਿੱਚ ਇੱਕ ਮੇਨ ਗੱਲ ਦੱਸਣ ਯੋਗ ਇਹ ਹੈ ਕਿ ਅ, ਇਹ ਕੋਈ ਟਾਰਗੇਟਿਡ ਅਟੈਂਪਟ ਨਹੀਂ ਸੀਗਾ ਕਿ ਬਈ ਕੋਈ ਕਿਡਨੈਪਿੰਗ ਕਰਨ ਵਾਸਤੇ ਖਾਸ ਤੌਰ 'ਤੇ ਉੱਥੇ ਆਏ ਹੋਣ। ਇਹ ਇੱਕ ਸਿੰਪਲ ਸਨੈਚਰ ਨੇ ਤੇ ਚੋਰ ਨੇ।
ਸਰ, ਕਿਉਂ ਕਰ ਕਾਰਨ ਕੀ, ਕਿਉਂ ਕਰਦੇ ਸੀਗੇ ਨਸ਼ੇ ਦੀ ਪੂਰਤੀ ਜਾਂ ਕੀ ਕਾਰਨ ਸੀ?
ਕ੍ਰਿਮੀਨਲ ਸੀਗੇ। ਅ, ਗੱਡੀ ਇਹਨਾਂ ਨੇ ਗਾਂਹ ਇਹ ਜਿਹੜੇ ਚਾਰ ਬੰਦੇ ਨੇ, ਇਹਨਾਂ ਨਾਨਕ ਨੂੰ ਅ, ਡੇਢ ਲੱਖ ਦੇ ਵਿੱਚ ਗੱਡੀ, ਕੋਈ ਵੀ ਗੱਡੀ ਅਰੇਂਜ ਕਰਕੇ ਇਹਨਾਂ ਨੇ ਡੇਢ ਲੱਖ ਰੁਪਏ ਦੇ ਵਿੱਚ ਵੇਚਣੀ ਸੀਗੀ।
ਸਰ, ਇਹਨਾਂ ਦੀ ਕੋਈ ਕੁਆਲੀਫਿਕੇਸ਼ਨ ਕੁਆਲੀਫਿਕੇਸ਼ਨ ਪੜ੍ਹੀ ਪੜ੍ਹਾਈ ਲਿਖਾਈ ਕੋਈ ਕੀ ਕੋਈ ਸਾਹਮਣੇ ਆਈ ਕੁਛ?
ਨਹੀਂ, ਅ, ਦਸਵੀਂ ਬਾਰ੍ਹਵੀਂ ਪਾਸ ਹੀ ਨੇ ਸਾਰੇ ਸਾਰੇ।
ਸਰ, ਕਦੋਂ ਤੋਂ ਕਰ ਰਹੇ ਹੈ ਕਿ ਸਟਾਰਟ ਹੀ ਕੀਤਾ ਇਹਨਾਂ ਨੇ?
ਨਹੀਂ, ਕਾਫੀ ਅ, ਇਨ ਇਹ- ਇਹਨਾਂ ਨੂੰ ਕਰਦੇ ਹੋਏ ਇਹਨੂੰ ਹੋ ਗਏ ਆ ਸਾਲ ਦੋ ਸਾਲ ਹੋ ਗਏ ਆ।